ਕੈਨੇਡਾ ਦੇ ਵਿੱਚ ਇੰਡੀਅਨ ਐਮਬੈਸੀ 'ਚ ਬੰਬ ਧਮਾਕਾ ਹੋਇਆ ਸੀ, ਕਿ ਤੁਸੀਂ ਉਹਦੇ ਵਿੱਚ ਸ਼ਾਇਦ ਇਨਵੋਲਵ ਤਾਂ ਨਹੀਂ ਹੈਗੇ, ਯਾਨੀ ਕਿ ਇਸ ਬੇਸ 'ਤੇ ਆਏ ਸੀ ਆਪਣੇ। ਉਹ ਜਿਹੜਾ ਹਰਦੀਪ ਸਿੰਘ ਆ, ਸਾਡਾ ਮਿੱਤਰ ਆ, ਪ੍ਰੇਮੀ ਆ ਉਹ ਸਾਡਾ, ਤੇ ਉਹਨਾਂ ਦੇ ਗਾਂਹ ਲਿੰਕ ਆ ਉੱਥੇ ਇਸ ਮਸਲੇ 'ਚ ਜਿਨ੍ਹਾਂ ਨੇ ਬੰਬ ਕਾਂਡ ਕੀਤਾ ਹੋਊਗਾ ਜਾਂ ਕਰਕੇ ਉਹ ਫਿਰ ਹਰਦੀਪ ਸਿੰਘ ਨਾਲ ਆਪਣਾ ਪ੍ਰੇਮ ਆ, ਤੇ ਉਹ ਚਾਹੁੰਦੇ ਕਿ ਜੇ ਉਹ ਇਨਵੋਲਵ ਆ ਜਾਂ ਹਰਦੀਪ ਸਿੰਘ ਉੱਥੇ ਜਾਂ ਕਿੱਦਾਂ ਵੀ ਆ, ਕਿ ਉਹਨਾਂ ਦੀ ਕੋਈ ਇੱਥੇ ਵੀ ਐਕਟੀਵਿਟੀ ਹੈਗੀ ਆ ਜਾਂ ਤੁਸੀਂ ਇੱਥੇ ਵੀ ਕੁਝ ਕਰਨਾ ਚਾਹੁੰਦੇ ਆ ਇੱਦਾਂ ਦਾ, ਇਸ ਬਾਬਤ ਆਏ ਸੀਗੇ ਉਹ ਕਿ ਹਾਂ ਵੀ ਤੁਹਾਡੀ ਇੱਥੇ ਇੱਕ ਐਕਟੀਵਿਟੀ ਤਾਂ ਨਹੀਂ, ਤੁਸੀਂ ਕੋਈ ਬੰਦੇ ਤਾਂ ਨਹੀਂ ਜੋੜ ਰਹੇ।
ਕੈਨੇਡਾ ਇੰਡੀਅਨ ਐਮਬੈਸੀ ਦੇ ਵਿੱਚ ਹੋਏ ਬੰਬ ਧਮਾਕੇ ਨੂੰ ਲੈ ਕੇ NIA ਨੇ ਮਾਰੀ ਨਵਾਂਸ਼ਹਿਰ ਦੇ ਵਿੱਚ ਰੇਡ। ਤੁਹਾਨੂੰ ਦੱਸਦੇ ਕਿ ਅੱਜ NIA ਨੇ ਨਵਾਂਸ਼ਹਿਰ ਦੇ ਪਿੰਡ ਬਾੜੋਵਾਲ ਦੇ ਵਿੱਚ ਰੇਡ ਮਾਰੀ ਹੈ। ਇੱਕ ਬੰਦੇ ਦੇ ਘਰ, ਜਿਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਉਸ ਦੇ ਘਰ ਸਵੇਰੇ ਸਵੇਰੇ ਰੇਡ ਮਾਰੀ ਹੈ, ਉਸ ਦੇ ਘਰ ਦੀ ਤਲਾਸ਼ੀ ਲਈ ਹੈ। ਤੁਹਾਨੂੰ ਦੱਸਦੇ ਕਿ ਬਾਬਾ ਗੁਰਵਿੰਦਰ ਸਿੰਘ ਜੋ ਕਿ ਸ਼ਸਤਰ ਬਣਾਉਣ ਦਾ ਕੰਮ ਕਰਦਾ ਹੈ, ਪਰਿਵਾਰ ਦੇ ਵਿੱਚ ਉਸ ਦੀ ਪਤਨੀ ਤੇ ਇੱਕ ਬੇਟੀ ਹੈ ਤੇ NIA ਨੇ ਇਸ ਕਰਕੇ ਰੇਡ ਮਾਰੀ ਹੈ ਕਿਉਂਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਇੰਡੀਅਨ ਐਮਬੈਸੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ, ਤਾਂ ਉਸ ਦੇ ਸ਼ੱਕ ਦੇ ਆਧਾਰ ਤੇ ਅੱਜ ਗੁਰਵਿੰਦਰ ਸਿੰਘ ਦੇ ਘਰ ਰੇਡ ਮਾਰੀ ਹੈ NIA ਨੇ, ਕਿਉਂਕਿ ਉਸ ਦਾ ਇੱਕ ਦੋਸਤ ਹੈ ਹਰਦੀਪ ਸਿੰਘ, ਜੋ ਕਿ ਕੈਨੇਡਾ ਰਹਿੰਦਾ ਹੈ ਤੇ ਉਸ ਦਾ ਕੈਨੇਡਾ ਦੇ ਵਿੱਚ ਭਾਰਤੀ ਐਮਬੈਸੀ ਤੇ ਹੋਏ ਬੰਬ ਹਮਲੇ ਨੂੰ ਲੈ ਕੇ ਉਸ ਦਾ ਵੱਡਾ ਹੱਥ ਸੀ, ਤਾਂ ਜਿਸ ਕਰਕੇ NIA ਨੇ ਉਸ ਦੇ ਘਰ ਵੀ ਰੇਡ ਮਾਰੀ ਹੈ ਕਿਉਂਕਿ ਉਸ ਦੇ ਦੋਸਤ ਦਾ ਹੱਥ ਸੀ ਇਸ ਬੰਬ ਧਮਾਕੇ ਨੂੰ ਲੈ ਕੇ।
ਕੈਨੇਡਾ ਦੇ ਵਿੱਚ ਇੰਡੀਅਨ ਐਮਬੈਸੀ 'ਚ ਬੰਬ ਧਮਾਕਾ ਹੋਇਆ ਸੀ, ਕਿ ਤੁਸੀਂ ਉਹਦੇ ਵਿੱਚ ਸ਼ਾਇਦ ਇਨਵੋਲਵ ਤਾਂ ਨਹੀਂ ਹੈਗੇ, ਯਾਨੀ ਕਿ ਇਸ ਬੇਸ 'ਤੇ ਆਏ ਸੀ ਆਪਣੇ ਕੋਲ।
ਕਿੰਨੇ ਕਿੰਨੇ ਕੁ ਵਜੇ ਈਡੀ ਨੇ ਰੇਡ ਕੀਤੀ ਤੁਹਾਡੇ ਘਰ?
ਉਹਨਾਂ ਦੇ ਆਉਣ ਦਾ?
ਹਾਂਜੀ, ਆਉਣ ਦਾ ਸਮਾਂ ਕੀ?
ਤਕਰੀਬਨ ਮੇਰੇ ਹਿਸਾਬ ਨਾਲ ਕੋਈ 4 ਕੁ ਵਜੇ ਤੋਂ ਪਹਿਲਾਂ ਦਾ ਸਮਾਂ ਹੋ ਸਕਦਾ, ਤੇ ਹਾਂ 9 ਕੁ ਵਜੇ ਤੱਕ ਸਾਰੀ ਜਾਂਚ ਕੀਤੀ ਆ ਉਹਨੇ, ਸਾਰੀਆਂ ਬੈੱਡ ਬੁੱਡ ਸਾਰਾ ਕੁਛ ਹੀ ਸਮਾਨ ਫਰੋਲ ਕੇ ਫਿਰ 9 ਵਜੇ।
ਕੁਛ ਮਿਲ।
ਜਿਸ ਗੁਰਦੀਪ ਸਿੰਘ ਦੀ ਤੁਸੀਂ ਗੱਲ, ਹਰਦੀਪ ਸਿੰਘ ਉਹਨਾਂ ਦੀ ਗੱਲ ਕਰਦੇ ਹੋ, ਉਹ ਤਾਂ ਨਹੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਜਿਨ੍ਹਾਂ ਦਾ ਤੁਹਾਨੂੰ ਫੋਨ ਆਉਂਦਾ ਤੇ ਤੁਸੀਂ ਉਹਨਾਂ ਨੂੰ ਕਰਦੇ ਰਹੇ?
ਹਰਦੀਪ ਸਿੰਘ ਜੀ, ਹਾਂਜੀ। ਹਾਂਜੀ, ਉਹ ਇੱਦਾਂ ਸੀਗਾ, ਇਹਨਾਂ ਦੇ ਦੱਸਣ ਬਾਬਤ ਹੀ ਆ ਕਿ ਉਹ ਜਿਹੜਾ ਹਰਦੀਪ ਸਿੰਘ ਆ, ਸਾਡਾ ਮਿੱਤਰ ਆ, ਪ੍ਰੇਮੀ ਆ ਉਹ ਸਾਡਾ, ਤੇ ਉਹਨਾਂ ਦੇ ਗਾਂਹ ਲਿੰਕ ਆ ਉੱਥੇ ਇਸ ਮਸਲੇ 'ਚ ਜਿਨ੍ਹਾਂ ਨੇ ਬੰਬ ਕਾਂਡ ਕੀਤਾ ਹੋਊਗਾ ਜਾਂ ਕਰਕੇ ਉਹ ਫਿਰ ਹਰਦੀਪ ਸਿੰਘ ਨਾਲ ਆਪਣਾ ਪ੍ਰੇਮ ਆ, ਤੇ ਉਹ ਚਾਹੁੰਦੇ ਕਿ ਜੇ ਉਹ ਇਨਵੋਲਵ ਆ ਜਾਂ ਹਰਦੀਪ ਸਿੰਘ ਉੱਥੇ ਜਾਂ ਕਿੱਦਾਂ ਵੀ ਆ, ਕਿ ਉਹਨਾਂ ਦੀ ਕੋਈ ਇੱਥੇ ਵੀ ਐਕਟੀਵਿਟੀ ਹੈਗੀ ਆ ਜਾਂ ਤੁਸੀਂ ਇੱਥੇ ਵੀ ਕੁਝ ਕਰਨਾ ਚਾਹੁੰਦੇ ਆ ਇੱਦਾਂ ਦਾ, ਇਸ ਬਾਬਤ ਆਏ ਸੀਗੇ ਉਹ ਕਿ ਹਾਂ ਵੀ ਤੁਹਾਡੀ ਇੱਥੇ ਇੱਕ ਐਕਟੀਵਿਟੀ ਤਾਂ ਨਹੀਂ, ਤੁਸੀਂ ਕੋਈ ਬੰਦੇ ਤਾਂ ਨਹੀਂ ਜੋੜ ਰਹੇ ਜਾਂ ਕਿੱਦਾਂ ਦਾ ਵੀ।
ਤੁਸੀਂ ਕੋਈ ਮਤਲਬ ਤੁਸੀਂ ਇਸ ਇੱਥੇ ਕੋਈ ਐਕਟੀਵਿਟੀ ਦੇ ਵਿੱਚ ਨਹੀਂ ਸ਼ਾਮਲ ਹੋ?
ਨਹੀਂ ਨਹੀਂ, ਆਪਾਂ ਨੂੰ ਲੋੜ ਹੀ ਨਹੀਂ, ਆਪਾਂ ਗ੍ਰਹਿਸਤੀ ਜੀਵਨ ਵਾਲੇ ਆ ਅਤੇ ਨਾਲ ਆਪਣਾ ਕਾਰੋਬਾਰ ਹੀ ਮਹਾਰਾਜ ਦੀ ਕਿਰਪਾ ਨਾਲ ਸ਼ਸਤਰਾਂ ਦਾ, ਚੋਲਿਆਂ ਦਾ ਹੈਗਾ, ਅਤੇ ਸਮਾਂ ਹੀ ਨਹੀਂ ਮਿਲਦਾ ਕਿਸੇ ਕੰਮ ਨੂੰ।
ਫੋਨ ਤੁਹਾਡੇ ਕਿੰਨੇ ਲੈ ਕੇ ਗਏ ਆ ਉਹ?
ਫੋਨ ਮੇਰੇ ਕੋਲ ਇੱਕੋ ਹੀ ਸੀਗਾ ਅਤੇ ਉਹ ਲੈ ਗਏ ਆ ਫੋਨ, ਡਾਟਾ ਵਗੈਰਾ ਸਾਰਾ ਉਹਦੇ ਵਿੱਚ ਹੀ ਸੀ। ਰਿਕੁਐਸਟ ਕੀਤੀ ਸੀਗੀ ਕਿ ਡਾਟਾ ਲੈ ਲਓ ਤੁਸੀਂ, ਫੋਨ ਦੇ ਦਿਓ, ਕਿ ਮੇਰਾ ਸਾਰਾ ਬਿਜ਼ਨਸ ਉੱਤੇ ਹੀ ਚੱਲਦਾ ਪਿਆ, ਲੈਣ ਦੇਣ ਸਾਰਾ ਕੁਝ ਹੀ। ਅਤੇ ਉਹ ਦੇ ਕੇ ਗਏ ਨੇ। ਹੁਣ 20 ਤਰੀਕ ਦੇਖੋ, 20 ਤਰੀਕ ਨੂੰ ਕੀ ਕਹਿੰਦੇ ਨੇ।
20 ਤਰੀਕ, 20 ਤਰੀਕ ਕਿੱਥੇ ਦੀ ਦੇ ਕੇ ਗਏ ਆ ਉਹ?
ਆਉਂਦੇ ਬਾਬਾ।
20 ਤਰੀਕ ਚੰਡੀਗੜ੍ਹ ਦੀ ਦੇ ਕੇ ਗਏ ਆ, ਕੋਈ ਇਹ ਆਪਣਾ ਪਤਾ ਨਹੀਂ ਕਿਹੜੀ ਜੇਲ੍ਹ ਲਾਗੇ ਕੋਈ ਆਫਿਸ ਹੈ ਇਹਨਾਂ ਦਾ, NIA ਵਾਲਿਆਂ ਦਾ ਜਾਂ ਇਹਨਾਂ ਦਾ ਵੀ, ਅਤੇ ਉੱਥੇ ਦਾ ਦੱਸਿਆ ਕਿ ਉੱਥੇ ਜਾ ਕੇ ਪੁੱਛਗਿੱਛ ਕਰਨਗੇ ਉਹ, ਅਤੇ ਪੁੱਛ ਗਿੱਛ ਕਰਕੇ ਦੇਖੋ ਉਹ ਫੋਨ ਦਿੰਦੇ ਜਾਂ ਨਹੀਂ ਦਿੰਦੇ ਜਾਂ ਕੋਈ ਗਾਂਹ ਕਾਰਵਾਈ ਕਰਦੇ ਜਾਂ ਕਿੱਦਾਂ ਦੇ ਵੀ ਆ, ਉਹ ਹੁਣ 20 ਤਰੀਕ ਨੂੰ ਜਾ ਕੇ ਪਤਾ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੇਡ ਹੋ ਰਹੀਆਂ, ਉਹ ਹੋ ਰਹੀਆਂ ਵਿਦੇਸ਼ੀ ਕਾਰਨਾਂ ਦੇ ਕਰਕੇ, ਕਿ ਉਹ ਵਿਦੇਸ਼ ਦੇ ਜਿਹੜੇ ਆ ਸਿੱਖ ਜਿਨ੍ਹਾਂ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਲੜਾਈ ਲੜ ਰਹੇ ਹੋ, ਕੀ ਉਹ ਤੁਹਾਡੇ ਨਾਲ ਖੜਦੇ ਆ?
ਸਾਨੂੰ ਤਾਂ ਫੋਨ ਵੀ ਨਹੀਂ ਆਉਂਦਾ ਮਹਾਰਾਜ ਜੀ ਇਸ ਬਾਬਤ ਕਿ ਹਾਂ ਵੀ ਆਪਾਂ ਨੂੰ ਕੋਈ ਫੋਨ ਕਰਦਾ ਨਾ ਕੋਈ ਬਾਹਰੋਂ ਵਿਦੇਸ਼ ਤੋਂ। ਆਪਣਾ ਪ੍ਰੇਮ ਆ ਹਰਦੀਪ ਸਿੰਘ ਨਾਲ, ਉਹਨਾਂ ਆਪਣਾ ਵਧੀਆ ਗੱਲਬਾਤ ਹੁੰਦੀ ਆ। ਹੋਰ ਤਾਂ ਕੁਛ ਪੰਨੂ, ਕੋਈ ਪੰਨੂ ਕਰਕੇ ਆ ਜਾਂ ਫਿਰ ਜਾਫੀ ਹੋਣੀ ਆ,
ਇੱਕ ਨੇੜੇ ਦੇ ਪਿੰਡ ਹੋਣ ਕਰਕੇ।
ਗੁਰਵੰਤ ਸਿੰਘ।
ਇਹਨਾਂ ਦਾ ਆਪਣਾ ਕੋਈ ਹੈ ਨਹੀਂ ਤਾਲਮੇਲ, ਨਾ ਕਦੇ ਬਹੁਤੀ ਗੱਲਬਾਤ ਹੋਈ ਆ ਇਹਨਾਂ ਦੇ ਨਾਲ, ਕੋਈ ਲੈਣ ਦੇਣ ਹੋਇਆ ਹੈ ਨਾ। ਹਾਂ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰ ਦਿੰਦੇ ਹਾਂ ਚਲੋ ਨਾਲ ਹੀ ਕਿ ਭਾਈ ਜੇ ਕੋਈ ਤੁਹਾਡੇ ਮਨ ਦੇ ਵਿੱਚ ਹੈਗਾ ਹੈ ਕੋਈ ਬਲਬਲਾ ਆਹ 2020 ਜਾਂ ਖਾਲਿਸਤਾਨ ਨੂੰ ਲੈ ਕੇ, ਤੁਸੀਂ ਗਰਾਊਂਡ ਲੈਵਲ 'ਤੇ ਆਓ, ਗਰਾਊਂਡ ਲੈਵਲ 'ਤੇ ਆ ਕੇ ਗੱਲਬਾਤ ਕਰੋ। ਗੱਲਬਾਤ ਕਰਕੇ ਜਿਹੜੇ ਤੁਹਾਡੇ ਮੁੱਦੇ ਨੇ ਉਹ ਮੁੱਦੇ ਰੱਖੋ। ਜੇ ਨਹੀਂ ਸੋਲਵ ਹੁੰਦੇ ਫਿਰ ਅਗਲੇ ਨਾਲ ਗੱਲਬਾਤ ਕਰੋ ਕਿ ਸਾਡੇ ਆਹ ਮੁੱਦੇ ਸੋਲਵ ਨਹੀਂ ਹੋ ਰਹੇ ਭਾਈ, ਸਾਨੂੰ ਪ੍ਰੋਬਲਮ ਆ ਰਹੀ ਹੈ ਨਾ। ਕਿ ਮੰਨ ਲਓ ਕਿ ਪਿੰਡ ਜਿਹੜੀ ਸਾਡੇ ਪੰਜਾਬ ਦੀ ਜਵਾਨੀ ਆ, ਹੁਣ ਬਾਹਰੋਂ ਮੰਨ ਲਓ ਕਿਸੇ ਨੂੰ ਫੋਨ ਕਰਤਾ ਕਿ ਭਾਈ ਤੂੰ ਐਂ ਕਰਦੇ, ਭਾਈ ਤੂੰ ਊਂ ਕਰਦੇ, ਗਰੀਬ ਘਰਾਂ ਦੇ ਮੁੰਡੇ ਆ ਜਿਹੜੇ ਉਹ ਵਿਚਾਰੇ ਇੱਕ ਭਾਵਨਾ ਦੇ ਵਿੱਚ ਆ ਕੇ ਕੁਛ ਵੀ ਮਾੜਾ ਚੰਗਾ ਕਰਕੇ ਮੁੜ ਕੇ ਪਿੱਛੇ ਮਾਪੇ ਰੋਂਦੇ ਨੇ, ਹੈ ਨਾ।
ਤੁਹਾਡੇ ਕੋਲ
ਉਹ ਚੀਜ਼ ਦਾ ਨੁਕਸਾਨ ਨਾ ਹੋਵੇ। ਜੇ ਤੁਸੀਂ ਕੁਛ ਕਰਨਾ ਵੀ ਗਰਾਊਂਡ ਲੈਵਲ 'ਤੇ ਆਓ, ਗਰਾਊਂਡ ਲੈਵਲ 'ਤੇ ਆਓ, ਅਸੀਂ ਵੀ ਖੜ੍ਹ ਲੈਂਦੇ ਹਾਂ ਤੁਹਾਡੇ ਨਾਲ। ਸਾਨੂੰ ਦੱਸੋ ਤੁਹਾਨੂੰ ਕੀ ਪ੍ਰੋਬਲਮਸ ਨੇ, ਹੈ ਨਾ।
ਨਹੀਂ ਬਾਬਾ ਜੀ, ਕੋਈ ਆਉਂਦੇ ਨੇ ਤੁਹਾਡੇ ਕੋਲੋਂ ਤੁਹਾਡੀਆਂ ਬੈਂਕ ਸਟੇਟਮੈਂਟਸ ਪੁੱਛੀਆਂ ਜਾਂ ਤੁਹਾਡੇ ਕੋਲ ਪੁੱਛਿਆ ਵੀ ਪੈਸਾ ਕਿੱਥੋਂ ਹੈ, ਕੋਈ ਇਹ ਵੀ ਚੈੱਕ ਕੀਤਾ ਕੁਛ?
ਪੈਸਾ ਦੇਖੋ ਜੀ, ਮੈਂ ਤਕਰੀਬਨ 2018 ਦਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਸ਼ਸਤਰਾਂ ਦੇ ਚੋਲਿਆਂ ਦਾ, ਅਤੇ ਵਿਦੇਸ਼ ਦੇ ਵਿੱਚ ਹੀ ਆ ਤਕਰੀਬਨ।
ਹੂੰ
ਜਿਹੜੇ ਆਪਣੇ ਤੋਂ ਸ਼ਸਤਰ ਲੈਣੇ ਵਾਲੀ ਫੌਜ ਸਾਰੀ ਵਿਦੇਸ਼ ਦੇ ਵਿੱਚ ਹੀ ਆ ਜੀ।
ਹੂੰ
ਇੱਥੇ ਆਮ ਕੋਈ ਵੀ ਸਿੰਘ ਹੈਗਾ ਉਹ 2-4 ਹਜ਼ਾਰ ਤੋਂ ਵੱਧ ਬਾਏ ਨਹੀਂ ਕਰਦਾ ਕੋਈ ਚੀਜ਼, ਕਿਉਂਕਿ ਉਹ ਕੰਮਕਾਰ ਰੱਖ ਲਓ ਜਾਂ ਕੁਛ ਵੀ ਆ।
ਹੂੰ ਹੂੰ ਹੂੰ
ਵਿਦੇਸ਼ ਵਾਲੇ ਆ, ਜੇ ਉਹਨਾਂ ਨੂੰ 100 ਰੁਪਇਆ ਖਰਚਣ ਲੱਗਿਆ ਫਰਕ ਨਹੀਂ ਪੈਣਾ ਅਤੇ ਇੱਥੇ 10,000 ਬਣ ਜਾਣਾ, ਹੈ ਨਾ।
ਹੂੰ।
ਜਿੰਨੀ ਵੀ ਟ੍ਰਾਂਜੈਕਸ਼ਨ ਹੁੰਦੀ ਆ ਤਕਰੀਬਨ, ਜੇ ਕਿਸੇ ਨੇ ਬਾਹਰੋਂ ਔਡਰ ਦਿੱਤਾ ਉਹਨੂੰ ਆਪਾਂ ਸ੍ਰੀ ਸਾਹਿਬਾ ਜਾਂ ਹੋਰ ਸਮਾਨ ਤਿਆਰ ਕਰਕੇ ਦੇਣਾ, ਚੋਲੇ ਕਛਹਿਰੇ ਗਾਤਰੇ ਵਗੈਰਾ, ਅਤੇ ਉਸ ਤੋਂ ਬਾਅਦ ਜਿਹੜੀ ਜਿਨ੍ਹਾਂ ਤੋਂ ਆਪਾਂ ਅਗਾਂਹ ਕਾਰੀਗਰ ਰੱਖੇ ਨੇ ਉਹਨਾਂ ਨੂੰ ਟ੍ਰਾਂਜੈਕਸ਼ਨਾਂ ਕਰਨੀਆਂ ਆਪਣੀ। ਵੈਸੇ ਤਾਂ ਕੋਈ ਹੁੰਦੀ ਹੀ ਨਹੀਂ ਇੱਦਾਂ ਦੀ ਟ੍ਰਾਂਜੈਕਸ਼ਨ।
ਨਹੀਂ, NIA ਨੇ ਤੁਹਾਡੇ ਕੋਲੋਂ ਬੰਬ ਕਾਂਡ ਬਾਰੇ ਜਾਣਕਾਰੀ ਲਈ ਜਾਂ ਤੁਹਾਡੇ ਟ੍ਰਾਂਜੈਕਸ਼ਨ ਦੀ?
ਬੰਬ ਕਾਂਡ ਵਾਲੇ ਲਈ ਆ ਜਾਣਕਾਰੀ, ਉਹਨਾਂ ਨੇ ਪੁੱਛਦੇ ਸੀਗੇ ਸਾਨੂੰ ਕਿ ਤੁਸੀਂ ਇਨਵੋਲਵ ਤਾਂ ਨਹੀਂ ਹੈਗੇ ਉਹ ਚੀਜ਼ ਦੇ ਵਿੱਚ ਜਾਂ ਕਿੱਦਾਂ ਵੀ ਆ, ਕਿ ਤੁਸੀਂ ਉਹਦੇ ਫਰੈਂਡ ਆ, ਤੁਹਾਡੇ ਨਾਲ ਗੱਲਾਂ ਸ਼ੇਅਰ ਤਾਂ ਕੀਤੀਆਂ ਹੋਣਗੀਆਂ ਉਹਨੇ ਜਾਂ ਕਿੱਦਾਂ ਵੀ ਆ।
ਫੋਨ ਦੱਬੀ ਬਣਾ ਫੋਨ। ਫੋਨ ਫੋਨ ਦੱਬੀ ਥੱਲੇ।
ਕੋਈ ਗੱਲ ਕੋਈ ਇੱਦਾਂ ਦੀ ਆ ਸਾਡੇ ਵਿੱਚ ਹੋਈ ਤਾਂ ਹੈ ਨਹੀਂ, ਪਰ ਹੁਣ ਮੈਂ ਜ਼ਰੂਰ ਪੁੱਛ ਲਵਾਂਗਾ ਬਾਈ ਜੇ ਕੋਈ ਗੱਲਬਾਤ ਹੈਗੀ ਤਾਂ ਦੱਸ ਦੇ ਸਾਡੇ।
ਕੀ ਕੀ ਖੰਗਾਲਿਆ ਔਰ ਕੀ ਕੀ ਲੈ ਕੇ ਗਿਆ ਤੁਹਾਡੇ ਕੋਲੋਂ?
ਸਾਰਾ ਘਰ ਹੀ ਭਾਜੀ ਫੋਲਿਆ ਉਹਨਾਂ ਨੇ, ਪੇਟੀਆਂ ਵਗੈਰਾ ਤੋਂ ਲੈ ਕੇ ਮੰਨ ਲਓ ਕਿ ਜਿੰਨਾ ਵੀ ਸੀ ਸਮਾਨ ਸਾਰਾ, ਬੈੱਡ, ਅਲਮਾਰੀਆਂ ਅਤੇ ਉਹ ਸਾਰਿਆਂ 'ਚੋਂ ਸਮਾਨ ਕੱਢ ਕੇ ਐਨ ਚੰਗੀ ਤਰ੍ਹਾਂ ਤਲਾਸ਼ੀ ਕਰਕੇ ਲੈ ਕੇ ਗਏ ਨੇ ਉਹ।
ਹੂੰ ਹੂੰ। ਕਿਹੜੀ ਚੀਜ਼ ਲੈ ਗਿਆ ਤੁਹਾਡੇ ਕੋਲੋਂ?
ਮੇਰੇ ਤੋਂ ਤਾਂ ਫਿਲਹਾਲ ਫੋਨ ਹੀ ਲੈ ਕੇ ਗਏ ਨੇ, ਇੱਦਾਂ ਦਾ ਕੁਛ ਉਹਨਾਂ ਨੂੰ ਇਤਰਾਜ਼ਯੋਗ ਮਿਲਿਆ ਹੀ ਨਹੀਂ ਆਪਣੇ ਕੋਲ ਕੋਈ ਅਸਲਾ ਜਾਂ ਕੁਛ ਇੱਦਾਂ ਦਾ ਵੀ ਜਿਹੜਾ ਹੋਰ ਕੁਛ ਇੱਦਾਂ ਦਾ ਲੈ ਕੇ ਜਾਂਦੇ ਕੁਛ ਨਹੀਂ।
ਹੂੰ ਹੂੰ। ਕਿੰਨੇ ਘੰਟੇ ਰੇਡ ਚੱਲੀ ਜਿਹੜੀ ਤੁਹਾਡੇ?
ਫੋਨ ਦੇ ਵਿੱਚ ਨੰਬਰ ਸੀ। ਰੇਡ ਕੋਈ 4 ਕੁ ਵਜੇ ਤੋਂ ਪਹਿਲਾਂ ਦੀ ਆਏ ਹੋਏ ਸੀਗੇ ਉਹ,
ਭੇਜੀ ਮੈਨੂੰ।
ਹੂੰ।
ਅਤੇ 9 ਵਜੇ ਕੰਪਲੀਟ ਕੀਤੀ ਉਹਨਾਂ ਨੇ ਆਪਣੀ ਕੀ ਕਹਿੰਦੇ ਹੁੰਦੇ ਜਾਂਚ ਵਗੈਰਾ, ਅਤੇ 9, 9:30 ਕੁ ਵਜੇ ਫਿਰ ਉਹ ਵਾਪਸ ਗਏ ਸੀਗੇ।
ਦਵੀ ਪਾਣੀ ਨਹੀਂ ਭਾਈ ਨੂੰ, ਵੀਰਾ ਜੀ ਨੂੰ ਆਪਣੇ ਪਾਣੀ ਦਿਓ।